ਲਾਈਵ ਹੈ ਭਾਈ ਸਾਹਿਬ, ਆ ਅਸੀਂ ਦੁਬਾਰਾ ਭਰ ਕੇ ਵਿਖਾ ਰਹੇ ਹਾਂ ਕਿਉਂਕਿ ਆ ਗੈਸਸ ਨੇ। ਉਹ ਵਿਖਾਇਓ ਜੇ ਮਾੜਾ ਜਿਹਾ ਬੁਲਬੁਲੇ ਵਿਖਾਈ, ਉਹ ਵਿਖਾਇਓ ਜੇ ਜ਼ੂਮ ਕਰਕੇ।
ਆਹ ਦੇਖਿਓ ਬਲਦਾ ਮਾੜਾ ਜਿਹਾ ਬੁਲਬੁਲੇ।
ਉਹ ਪਰੇ ਵੀ ਉਹ ਦੇਖੋ ਜੀ ਸਾਈਡ ਤੇ।
ਆ ਕੈਮੀਕਲ
ਆ ਸਾਰ ਉਹ ਕੈਮੀਕਲ ਚਾਰ ਚੁਫੇਰੇ। ਤੇ ਹੁਣ ਮਾੜਾ ਜਿਹਾ ਇੱਧਰ ਆ ਜਾਓ ਜੇ ਭਾਈ, ਅਸੀਂ ਭਰੀਏ। ਆ ਵੇਖ ਲਓ,
ਪੂਰੀ ਭਰ ਲਓ, ਭਰ ਲਓ ਬੋਤਲ।
ਬਹੁਤ ਆ, ਬਹੁਤ ਆ ਜੀ, ਬਹੁਤ।
ਕੋਣੀ ਕੋਣੀ ਨਜ਼ਰ ਆ ਰਿਹਾ, ਮਸਲਾ ਹੀ ਨਹੀਂ ਕੋਈ।
ਬਹੁਤ ਆ ਨਜ਼ਰ।
ਆ ਵੇਖ ਲਿਓ ਜੇ ਜ਼ਰਾ।
ਹਾਂਜੀ,
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ।
ਅੱਜ ਤਰੀਕ ਉਨੱਤੀ ਮਾਰਚ, ਦਿਨ ਜੁਮਾ, ਵੀਹ ਸੌ ਪੱਚੀ ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ। ਆਹ ਇਹਦੀ ਜ਼ਹਿਰ ਤੇ ਆਹ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ। ਸੰਤ ਸਾਹਿਬ, ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ ਸੱਤ ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ। ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ ਹੈ। ਉਹ ਭਾਈ ਇੱਧਰ ਵੇਖ, ਆ ਕੁੜਤੇ ਨੂੰ ਲੱਗਿਆ ਹੈ। ਆ ਵੇਖ ਲਓ ਜ਼ਰਾ ਕੀ ਹਾਲ ਹੈ ਇਹਦਾ।
ਤੇ ਕੁੜ ਤੇਰੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ।
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਪਾਣੀ, ਉਹ ਪਤਾ ਕਿਉਂ
ਨਹੀਂ ਨਾ ਨਾ ਭਾਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟਿੰਗ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ।
ਡਾਈਂਗ ਵਾਲੀਆਂ ਤੇ ਉਹ ਇਲੈਕਟ੍ਰੋਪਲੇਟਿੰਗ।
ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ। ਜੇਲ੍ਹਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ? ਤੁਸੀਂ ਵਲੀਪੁਰ ਤੋਂ?
ਵਲੀਪੁਰ ਦੇ ਆ।
ਨਹੀਂ, ਨਾਲ ਦਾ ਪਿੰਡ ਇੱਥੇ ਮਾਣੀ ਵਾਲਾ।
ਆ ਪਾਣੀ ਕਿਤੇ ਸਾਫ਼ ਹੋਇਆ ਵਿਖਾ ਦਿਓ ਇਹਨਾਂ ਨੂੰ। ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ? ਇਹ ਹੈ ਹੀ ਹੈ।
ਨਹੀਂ, ਖਰਾਬ ਹੀ ਹੋਇਆ ਜੀ।
ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ ਅੱਠ ਦਸ ਬੰਦੇ ਤਾਂ ਕਾਲੇ ਪੀਲੀ ਵਾਲੇ ਹੋਣੇ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ, ਇੱਥੇ ਤਾਂ ਕੋਈ ਆਇਆ ਹੀ ਨਹੀਂ।
ਸੀਚੇਵਾਲ ਸਾਹਿਬ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ।
ਇੱਧਰ ਦੇ
ਸੀਚੇਵਾਲ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਅਸੀਂ ਚੈਲੰਜ ਕਰਦੇ ਹਾਂ। ਆਓ, ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਡਾਹ ਕੇ, ਡਰਾਮਾ ਨਾ ਕਰੋ। ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ ਬਾਰਾਂ ਕਰੋੜ ਲੀਟਰ ਪਾਣੀ ਜਿਸ ਦੀ ਬਾਰਾਂ ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ ਇੱਥੋਂ ਬੁੱਢੇ ਦਰਿਆ ਰਾਹੀਂ ਸਤਲੁਜ ਪੈਂਦਾ।
ਵਲੀਪੁਰ, ਵਲੀਪੁਰ ਪਿੰਡ ਆ ਜੀ। ਹਰ ਰੋ- ਕੱਲਾ ਡਾਈਂਗ ਵਾਲਿਆਂ ਦਾ, ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ ਪੰਜਾਹ ਕਰੋੜ ਲੀਟਰ ਹੋਊਗਾ ਨਾ। ਪੰਜਾਹ ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ ਹੈ।
ਧੋਖਾ ਨਾ ਦਿਓ ਲੋਕਾਂ ਨੂੰ।
ਤੁਸੀਂ ਗੱਲ ਕਰਦੇ ਗੁਰੂਆਂ ਦੀ, ਗੁਰਬਾਣੀ ਦੀ, ਫਿਰ ਗੁਰਬਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ, ਹਵਾ ਬਚਾਉਣ ਤੁਰੇ ਆ, ਧਰਤੀ ਬਚਾਉਣ ਤੁਰੇ ਆ, ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ। ਆਹ ਦਿਖਾਓ ਯਾਰ ਲੋਕਾਂ ਨੂੰ, ਬਾਰਾਂ ਤਰੀਕ, ਤੇਰਾਂ ਤਰੀਕ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜ਼ਹਿਰਾਂ ਨੂੰ ਲੈ ਕੇ ਦਮਦਮਾ ਸਾਹਿਬ ਧਰਤੀ ਤੇ ਇਕੱਠ ਰੱਖਿਆ ਬਾਈ।
ਇੱਕ ਨਾ ਹੋਰ ਚੀਜ਼ ਨਾ,
ਹੋਕਾ ਦੇ ਰਿਹਾ Punjab ਦੇ ਲੋਕੋ, ਓਏ ਨਾ ਇਹਨਾਂ ਜ਼ਹਿਰਾਂ ਨਾਲ ਮਰੋ। ਤੁਹਾਡੀ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ। ਸਾਰੇ Punjab ਦੇ ਜ਼ਿਲ੍ਹਿਆਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ।
ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ, ਉਹਨਾਂ ਦੀ ਸਰਕਾਰ ਹੈ, ਕਿ ਭਗਵੰਤ ਜੀ, ਕਦੇ-ਕਦੇ ਦੁਨੀਆ ਮੌਕਾ ਦਿੰਦੀ ਹੈ, ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ। ਆ ਮੌਕਾ ਤੁਸੀਂ ਉਹੀ ਹੋ ਨਾ, ਸਪੀਕਰ ਸਾਹਿਬ, ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ। ਅੱਜ ਤੁਹਾਨੂੰ ਆ ਦਿਸ ਨਹੀਂ ਰਿਹਾਗਾ, ਤੁਹਾਨੂੰ ਦਿਸਣੋਂ ਬੰਦ ਹੋ ਗਿਆ। ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨੇ ਬਦਲਤਾ ਸਾਰਾ ਕੁਝ। ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ, ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ। ਕਰਨਗੇ ਕਿ Punjab ਦਾ ਪਾਣੀ ਉਹ ਜਿਹਾ ਹੋ ਜਾਏ ਜਿਹੋ ਜਿਹਾ ਪਹਿਲਾਂ ਹੁੰਦਾ ਸੀ। ਕਿਉਂ? ਕਿਉਂਕਿ Punjab ਇੱਕੋ ਇੱਕ ਕੁਦਰਤੀ ਸੋਮਾ, ਉਹ ਪਾਣੀ ਆ ਸਾਡੇ ਕੋਲ।
ਬੇਨਤੀ Punjab ਦੇ ਲੋਕਾਂ ਨੂੰ, ਉੱਠ ਖੜੋ, ਉੱਠ ਖੜੋ। ਤੁਹਾਡੀਆਂ ਕੁੱਖਾਂ ਬੰਜਰ ਹੋ ਗਈਆਂ, ਤੁਹਾਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ। ਸਾਡੀਆਂ ਬੀਬੀਆਂ ਕੋਲੇ, ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਏ। ਓਏ ਜ਼ਹਿਰਾਂ ਪੀ ਪੀ ਕੇ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਓਏ ਮੰਦਬੁੱਧੀ ਤੁਹਾਡੇ ਬੱਚੇ ਪੈਦਾ ਹੋਣ ਲੱਗ ਗਏ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਜੰਮਦਿਆਂ ਨੂੰ ਸ਼ੂਗਰ ਹੋਣ ਲੱਗ, ਕੈਂਸਰ ਹੋਣ ਲੱਗ ਗਏ। ਉੱਠ ਖੜੋ ਜ਼ਹਿਰਾਂ ਪਾ ਕੇ। ਆ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂ ਨਹੀਂ ਸਮਝਦੇ ਇਸ ਗੱਲ ਨੂੰ? ਆ ਸਾਰੇ ਰਲੇ ਹੋਏ ਨੇ ਜਿੰਨੇ ਇਹ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਦੇ ਮੰਤਰੀਆਂ ਨੂੰ, ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ? ਚੱਲ ਅਸੀਂ ਪਹਿਲਾਂ ਹੀ ਕਹਿੰਦੇ ਆ, ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ, ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚੇਵਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਇਹ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਆ।
ਇਹ ਕਮੇਟੀ ਦਾ ਮੈਂਬਰ ਸੀਗਾ ਨਾ,
ਹਾਂਜੀ,
ਕਮੇਟੀ ਦਾ ਮੈਂਬਰ,
ਹਨਾ,
ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ
ਐਨਜੀਟੀ ਕਮੇਟੀ ਦਾ ਮੈਂਬਰ
ਐਨਜੀਟੀ ਦੀ ਕਮੇਟੀ ਦਾ।
ਕੇ ਅਹ, ਜੀਰੇ ਅਹ, ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜ੍ਹਾਂ 'ਚ ਬੈਠੇ।
ਨਾ। ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣ ਯੋਗ ਹੈ।
ਆਹ ਤਾਂ ਅੱਛਾ,
ਹੂੰ।
ਜਿਹੜੇ ਜੀਰਾ ਫੈਕਟਰੀ ਕਰਕੇ ਉਨੱਤੀ ਸੈਂਪਲ ਫੇਲ ਹੋਏ ਪਾਣੀ ਦੇ, ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਸੀ ਪਾਣੀ ਬਹੁਤ ਵਧੀਆ ਦਾ ਜੀ, ਪਾਣੀ ਪੀਣ ਯੋਗ ਹੈ ਜੀ, ਤੇ ਭੱਜੇ ਆ ਉੱਥੋਂ ਫਿਰ।
ਐਸ ਫੋਨ 'ਚ ਹੀ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ, ਜਗਸੀਰ ਸਿੰਘ ਜੀ ਦੇ ਸਾਈਨ ਨੇ, ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ। ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ, Punjab ਪੋਲਿਊਸ਼ਨ ਬੋਰਡ ਨੇ ਔਰ Punjab ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ, ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ। ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ, ਇੰਡਸਟਰੀਲਿਸਟ ਸੀ, ਇੱਥੇ ਵੀ ਇੰਡਸਟਰੀਲਿਸਟ ਹੈ। ਸੋ ਭਾਈ ਹੁਣ ਅਸੀਂ ਬਾਹਰ ਆਉਣੇ ਆ।
ਉਹਨਾਂ ਨੂੰ ਬਚਾਉਣਾ।
ਜਸਕੀਰਤ ਜੀ, ਤੁਸੀਂ ਕੁਝ ਕਹਿਣਾ ਤਾਂ ਓਨਾ ਚਿਰ ਕਹਿ ਲਓ। ਤੁਸੀਂ ਵੀ ਆ ਸਾਹਮਣੇ ਜਸਕੀਰਤ ਜੀ ਤੇ ਲਿਆਇਓ ਜੇ, ਖਹਿਰਾ ਜੀ ਤੇ ਲਿਆਇਓ ਜੀ।
ਬਥੇਰੀਆਂ ਗੱਲਾਂ ਹੋ ਗਈਆਂ ਜੀ, ਬਹੁਤ ਸਾਰੀ ਗੱਲ ਮੇਰੇ ਖਿਆਲ ਪਹੁੰਚ ਗਈ।
ਆਪਣੀ ਬੋਤਲ ਉੱਥੇ ਰਹਿ ਗਈ ਹੈ ਨਾ।